ਲੈ ਵੀ ਬਾਪੂ ਜੀ ਨੇ ਘਰੇਲੂ ਮਜਬੂਰੀ ਦੇ ਕਰਕੇ ਜਿਹੜੇ ਇਹ ਸੰਦ ਆ ਵਿਕਾਊ ਕੀਤੇ ਸੀ। 911 ਦਾ ਕਿਹੜਾ ਮਾਡਲ ਹੈ ਜੀ ਇਹ?
1996, ਡਬਲ ਪੰਪ ਹੈ।
ਡਬਲ।
ਜਿਹੜਾ ਓਰੀਜਨਲ ਪੰਪ ਆਉਂਦਾ, ਉਹ ਵੀ ਨਾਲ ਕੰਮ ਕਰਦਾ ਹੈ।
ਹਾਂ।
ਮੂਹਰੇ ਸੋਨਾਲੀਕਾ ਵਾਲਾ ਪੰਪ ਲਵਾਇਆ ਵਾ।
ਹੁਣ ਬਾਪੂ ਜੀ, ਰੇਟ ਦੀ ਜੇ ਗੱਲ ਕਰੀਏ, ਡਿਸਕਾਊਂਟ ਭਾਵੇਂ 100 ਰੁਪਿਆ ਕਰ ਦਿਓ, ਠੀਕ ਆ?
ਹਾਂਜੀ।
ਰੇਟ ਆਪਾਂ ਬਿਲਕੁਲ ਖਿੱਚ ਕੇ ਕਰਨਾ, ਕਿੰਨਾ ਕਰੋਗੇ ਜੀ ਹੁਣ?
1.85 ਲਵਾਂਗੇ।
1.85? ਠੀਕ ਹੈ ਜੀ।
ਇਹਦੇ ਚੋਂ ਛੋਟ 150 ਹੀ ਹੋਊ।
1.85 ਨਹੀਂ, ਫਿਰ ਰਾਉਂਡ ਫਿਗਰ ਦੇ ਵਿੱਚ ਹੀ ਕਰ ਦਿਓ ਜੀ।
ਹਾਂ।
1.80 ਕਰ ਦਿਓ ਜੀ।
1.80 ਕਰ।
1.80।
ਤੇਰੀ ਵੀਡੀਓ ਦੇਖ ਕੇ ਆਊ, 2000 ਰੁਪਏ ਉਹਨੂੰ ਲਹਿਦਾ ਛੱਡ ਦੇ।
ਠੀਕ ਆ। ਇਹ 5000 ਰੁਪਇਆ ਬਾਪੂ ਜੀ ਵਰਗੇ ਨੇ ਇਹਦਾ ਰੇਟ ਰੱਖਿਆ ਹੋਇਆ। ਤੇ ਜਿਹੜੇ ਆ ਬਾਈ ਬਲੇਡ ਬਲੂਟ ਆ, ਚੰਗੀ ਤਰ੍ਹਾਂ ਦੇਖ ਲਓ, ਬਲੇਡ ਬਲੂਟ ਬਿਲਕੁਲ ਵਧੀਆ ਹਾਲਤ ਦੇ ਵਿੱਚ ਆ। ਇਹਦੀ ਰੇਟ ਦੀ ਗੱਲ ਕਰੀਏ ਤਾਂ?
10,000 ਰੁਪਏ।
ਬਾਪੂ ਜੀ, ਹੁਣ ਇਹਦਾ ਰੇਟ ਦੀ ਗੱਲ ਦੱਸੋ ਜੀ।
20,000 ਰੁਪਏ।
20,000 ਰੁਪਇਆ ਜੀ।
21,000 ਰੁਪਏ ਰੇਟ ਹੈ ਇਹਦਾ।
12 ਫੁੱਟ ਲੰਮੀ ਆ, 2.5 ਫੁੱਟ ਉੱਚੀ ਆ ਤੇ 6 ਫੁੱਟ ਬਈ ਜਿਹੜੀ ਟਰਾਲੀ ਆ ਉਹ ਚੌੜੀ ਆ। ਰੇਟ ਰੂਟ ਕਿੰਨਾ ਰੱਖਿਆ ਹੋਇਆ ਜੀ?
75,000 ਰੁਪਏ ਰੇਟ ਆ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਬਾਈ, ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਵੀਡੀਓ ਨਾ ਆਪਾਂ ਉਹਨਾਂ ਵੀਰ ਭਾਈਆਂ ਵਾਸਤੇ ਲੈ ਕੇ ਆਏ ਆ ਜਿਹੜੇ ਕਹਿੰਦੇ ਆ ਬਾਈ ਸਾਨੂੰ ਇੱਕੋ ਹੀ ਘਰ ਦੇ ਵਿੱਚੋਂ ਟਰੈਕਟਰ ਮਿਲ ਜੇ, ਜਿਹੜੇ ਖੇਤੀਬਾੜੀ ਦੇ ਜਿਹੜੇ ਸੰਦ ਆ ਸਾਰੇ ਇੱਕੋ ਘਰ ਦੇ ਵਿੱਚੋਂ ਹੀ ਮਿਲ ਜਾਣ। ਹੁਣ ਅੱਜ ਆਪਾਂ ਜਿਹੜੇ ਬਾਪੂ ਜੀ ਨੂੰ ਮਿਲਾਵਾਂਗੇ, ਬਾਪੂ ਜੀ ਨੇ ਖੇਤੀ ਦੇ ਜਿਹੜੇ ਸੰਦ ਆ ਬਿਲਕੁਲ ਸ਼ੌਂਕੀਆ ਤੌਰ ਤੇ ਰੱਖੇ ਹੋਏ ਸੀਗੇ ਤੇ ਹੁਣ ਸਰੀਰ ਬਜ਼ੁਰਗ ਹੋਣ ਕਰਕੇ ਤੇ ਬੱਚੇ ਆਪੋ ਆਪਣੇ ਕੰਮਾਂ ਤੇ ਲੱਗਣ ਕਰਕੇ ਜਿਹੜੇ ਸਾਰੇ ਸੰਦ ਵਿਕਾਊ ਕਰਤੇ, ਠੀਕ ਆ। ਹੁਣ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਤੇ ਜਿੰਨੇ ਵੀ ਖੇਤੀਬਾੜੀ ਦੇ ਜਿਹੜੇ ਸੰਦ ਸੀਗੇ ਬਾਪੂ ਜੀ ਨੇ ਘਰ ਦੇ ਵਿੱਚ ਰੱਖੇ ਹੋਏ ਸੀਗੇ, ਉਹ ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਜੇ ਹੁਣ ਬਾਈ ਡਿਸਕਾਊਂਟ ਦੀ ਗੱਲ ਕਰੀਏ, ਡਿਸਕਾਊਂਟ ਬਾਪੂ ਜੀ ਨੇ 100 ਰੁਪਏ ਹੀ ਰੱਖਿਆ ਹੋਇਆ। ਹਾਂ, ਆਏ ਦਾ ਮਾਣ ਤਾਣ ਬਾਈ ਜ਼ਰੂਰ ਕਰਨਗੇ, ਕਿਉਂਕਿ ਜਿਹੜੇ ਰੇਟ ਆਪਾਂ ਪਹਿਲਾਂ ਹੀ ਜੈਨੂਅਨ ਕਰਾਤੇ ਆ, ਠੀਕ ਆ। ਉਹਦੇ ਵਿੱਚ ਕੀ ਹੁੰਦਾ, ਜਿਹੜੇ ਰੇਟ ਆ ਪਹਿਲਾਂ ਆਪਾਂ ਹਾਈ ਰੱਖ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਜਿਹੜਾ 10, 20, 40 ਹਜ਼ਾਰ ਰੁਪਏ ਜਿਹੜਾ ਡਿਸਕਾਊਂਟ ਦੇ ਦਿੰਦੇ ਹੁੰਦੇ ਆ। ਇਹ ਕੰਮ ਆ ਬਾਪੂ ਜੀ ਨੇ ਨਹੀਂ ਕੀਤਾ, ਕਿਉਂਕਿ ਬਾਪੂ ਜੀ ਦਾ ਜਿਹੜਾ ਘਰੇਲੂ ਕੰਮ ਆ, ਇੱਕ ਤਾਂ ਸੇਲ ਪਰਚੇਜ ਦਾ ਕੰਮ ਹੁੰਦਾ, ਸੇਲ ਪਰਚੇਜ ਵਾਲਾ ਕੰਮ ਨਹੀਂ ਹੈਗਾ ਬਾਪੂ ਜੀ ਦਾ ਹੈਗਾ, ਜਿਵੇਂ ਆਪਣਾ ਦੇਸੀ ਜੱਟੂ ਕੰਮ ਹੁੰਦਾ। ਜਿਹੜੇ ਸੰਦ ਆ ਉਹ ਆਪਾਂ ਵੇਚਣੇ ਹੀ ਆ। ਹੁਣ ਆਪਾਂ ਜਿਹੜੇ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਜਿਹੜੇ ਸੰਦ ਆ ਉਹ ਵੀ ਦਿਖਾਉਣੇ ਆ ਤੇ ਬਾਪੂ ਜੀ ਨਾਲ ਕਰਦੇ ਆ ਗੱਲਬਾਤ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਪੂ ਜੀ?
ਵਧੀਆ, ਚੜ੍ਹਦੀ ਕਲਾ।
ਜੀ ਜੀ। ਤੇ ਬਾਪੂ ਜੀ, ਹੁਣ ਜਿਹੜੇ ਸੰਦ ਆ ਆਪਾਂ ਵੇਚਣੇ ਕਾਹਤੋਂ ਆ ਜੀ?
ਖੇਤੀ ਨਹੀਂ ਕਰਨੀ ਆਪਾਂ।
ਖੇਤੀ ਕਰਨੀ ਛੱਡਤੀ?
ਹਾਂ, ਬੱਚੇ ਆਪਦੇ ਸੈੱਟ ਨੇ ਆਪਦੇ ਕੰਮਾਂ ਤੇ।
ਠੀਕ ਹੈ ਜੀ।
ਕੰਮ ਨਹੀਂ ਕਰਦਾ, ਫਿਰ ਆਪਾਂ ਕਿਉਂ ਕਾਠ ਮਾਰਨੇ ਆ।
ਜੀ ਜੀ, ਠੀਕ ਹੈ ਬਾਪੂ ਜੀ। ਤੇ ਬਾਪੂ ਜੀ, ਹੁਣ ਆਪਾਂ ਜਿਹੜੇ ਰੇਟ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਵੀ ਬੋਲਤਾ ਵੀ ਆਪਾਂ ਜਿਹੜੇ ਰੇਟ ਆ ਆਪਾਂ ਵੇਚਣ ਵਾਲੀ ਗੱਲ ਹੀ ਕਰਨੀ ਆ। ਲੈ ਵੀ ਬਾਪੂ ਜੀ ਨੇ ਘਰੇਲੂ ਮਜਬੂਰੀ ਦੇ ਕਰਕੇ ਜਿਹੜੇ ਇਹ ਸੰਦ ਆ ਵਿਕਾਊ ਕੀਤੇ ਸੀ। ਜਿਹੜੀਆਂ ਗੱਲਾਂ ਬਾਤਾਂ ਆਪਾਂ ਬਾਪੂ ਜੀ ਨਾਲ ਪਹਿਲਾਂ ਵੀ ਕਰ ਲਈਆਂ ਤੇ ਹੁਣ ਨਾਲ ਦੀ ਨਾਲ ਜਿਹੜੇ ਸੰਦ ਆ ਆਪਾਂ ਉਹ ਦਿਖਾਉਣੇ ਆ ਤੇ ਨਾਲ ਬਾਪੂ ਜੀ ਨਾਲ ਕਰਦੇ ਆ ਗੱਲਬਾਤ। ਬਾਪੂ ਜੀ, ਹੁਣ ਜੇ ਮਾਡਲ ਦੀ ਗੱਲ ਕਰੀਏ, 911 ਦਾ ਕਿਹੜਾ ਮਾਡਲ ਹੈ ਜੀ ਇਹ?
1996।
1996 ਮਾਡਲ ਆ ਬਾਈ।
ਹਰਿਆਣੇ ਦਾ ਨੰਬਰ।
ਹਰਿਆਣੇ ਦਾ ਨੰਬਰ ਆ ਗਿਆ। ਲੈ ਵੀ ਟਾਇਰ ਟੂਰ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਠੀਕ ਆ। ਮੂਹਰਲੇ ਟਾਇਰ ਬਾਪੂ ਜੀ ਕਿੰਨੇ ਪੈਸੇ ਪਏ ਹੋਏ ਆ?
50%।
50 ਪੈਸੇ ਬਾਈ ਮੂਹਰਲੇ ਆ ਤੇ ਬੈਕ ਸਾਈਡ ਵਾਲੇ ਬਾਈ ਇਹ ਆ 40%।
ਪੱਕੇ ਟਾਇਰ ਹੈ।
ਪੱਕੇ ਟਾਇਰ ਆ ਗਏ। ਤੇ ਇੰਜਣ ਤੇ ਸ਼ੋਅ ਦੀ ਬਾਈ ਪਹਿਲਾਂ ਨਾ ਚਮਕ ਚੈੱਕ ਕਰੋ, ਰੇਟ ਆਪਾਂ ਬਾਅਦ ਦੇ ਵਿੱਚ ਦੱਸਾਂਗੇ।
ਅਪੋਲੋ
ਤੇ ਜਿਹੜਾ ਟਰੈਕਟਰ ਦੀ ਜਿਹੜੀ ਮੇਨ ਪਲੱਸ ਪੁਆਇੰਟ ਇਹ ਆ ਵੀ ਬਿਲਕੁਲ ਜੈਨੂਅਨ ਹਾਲਤ ਆ। ਪੈਰਦਾਨ ਵਗੈਰਾ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ, ਠੀਕ ਆ। ਮੀਟਰ ਮੂਟਰ ਲਓ ਜੀ। ਤੇ ਬਾਪੂ ਜੀ ਐਂ ਦੱਸੋ ਵੀ ਜਿਹੜਾ ਗੇਅਰ ਤੇ ਇੰਜਨ ਦਾ ਕੰਮ ਓਕੇ ਆ?
ਸਭ ਕੁਝ ਚਾਲੂ, ਸਭ ਕੁਝ ਚਾਲੂ ਆ। ਗੇਅਰ ਇੰਜਣ ਦਾ ਆਪਦਾ ਕੰਮ ਕਰਾਇਆ ਹੋਇਆ, ਕਰਾਊਨ ਪਿਨੀਆਂ ਦੇ ਵਿੱਚ 65 ਬਾਈ ਦਾ ਪਾਇਆ ਹੋਇਆ।
ਠੀਕ ਹੈ ਜੀ।
ਤੇ ਡਬਲ ਇਹਦਾ ਡਬਲ ਪੰਪ ਹੈ, ਜਿਹੜਾ ਓਰੀਜਨਲ ਪੰਪ ਆਉਂਦਾ ਉਹ ਵੀ ਨਾਲ ਕੰਮ ਕਰਦਾ, ਮੂਹਰੇ ਸੋਨਾਲੀਕਾ ਵਾਲਾ ਪੰਪ ਲਵਾਇਆ ਹੋਇਆ, ਇਹ ਸੋਨਾਲੀਕਾ ਵਾਲਾ ਪੰਪ ਲਵਾਇਆ ਹੋਇਆ,
ਡਬਲ ਪੰਪ ਆ ਗਿਆ। ਹਾਂ, ਆਹ ਜਿਹੜਾ ਸੋਨਾਲੀਕਾ ਵਾਲਾ ਆ ਗਿਆ। ਲੈ ਵੀ ਆ ਸੋਨਾਲੀਕਾ ਵਾਲਾ ਪੰਪ ਲਵਾਇਆ ਹੋਇਆ। ਤੇ ਹੁਣ ਆਪਾਂ ਬੈਕ ਸਾਈਡ ਤੋਂ ਜਿਹੜਾ ਟਰੈਕਟਰ ਆ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ। ਲਓ ਜੀ, ਮਰਗਾੜ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਤੇ ਨਾਲ ਹੀ ਆਹ ਲਾਈਟਾਂ ਵਗੈਰਾ, ਬਿਲਕੁਲ ਜਿੰਨਾ ਕੁ ਕੰਮ ਟਰੈਕਟਰ ਦਾ ਹੋਇਆ ਸਾਰਾ ਸ਼ੌਂਕੀਆ ਹੋਇਆਗਾ। ਲਓ ਜੀ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਦੇਖ ਲਓ, ਚੰਗੀ ਹਾਲਤ ਦੇ ਵਿੱਚ ਬਾਈ ਹੁੱਕ ਆ, ਠੀਕ ਆ। ਗੁੱਲੀਆਂ ਵਗੈਰਾ ਬਿਲਕੁਲ ਵਧੀਆ ਹਾਲਤ ਦੇ ਵਿੱਚ ਆ,
ਡੰਡਾ ਫੱਟੀ ਸਾਰਾ ਕੁਝ ਨਾਲ ਹੈ,
ਡੰਡਾ ਫੱਟੀ ਸਾਰਾ ਕੁਝ। ਤੇ ਬਾਪੂ ਜੀ ਕਾਗਜ਼ ਵਗੈਰਾ ਸਾਰਾ ਕੁਝ ਓਕੇ ਆ ਜੀ?
ਕਾਗਜ਼ ਓਕੇ ਹੈ,
ਕਾਗਜ਼ ਓਕੇ ਆ। ਲੈ ਵੀ ਟਿਊਬਾਂ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਡਰਾਈ ਆ, ਠੀਕ ਆ, ਕਿਤੇ ਵੀ ਕੋਈ ਲੀਕੇਜ ਵਗੈਰਾ ਨਹੀਂ ਹੈਗੀ। ਲੈ ਵੀ ਛਤਰੀ ਛੁਤਰੀ ਬਾਈ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਚੰਗੀ ਹਾਲਤ ਦੇ ਵਿੱਚ ਆ, ਪਾਈਪਾਂ ਦੀ ਛਤਰੀ ਲੱਗੀ ਹੋਈ ਆ। ਹੁਣ ਆਪਾਂ ਇਧਰਲੀ ਸਾਈਡ ਤੋਂ ਰਿਮ ਵਗੈਰਾ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ। ਲਓ ਜੀ, ਮਰਗਾੜ ਵਗੈਰਾ ਬਾਈ ਉੱਤੇ ਤੋਂ ਦੇਖ ਲਓ, ਥੱਲੇ ਤੋਂ ਦੇਖ ਲਓ, ਜਿੰਨਾ ਕੰਮ ਟਰੈਕਟਰ ਦਾ ਹੋਇਆ ਸਾਰਾ ਹੀ ਸ਼ੌਂਕੀਆ ਹੋਇਆ, ਠੀਕ ਆ। ਪੂਰੇ ਮਜ਼ਬੂਤ ਜਿਹੜੇ ਮਰਗਾੜ ਆ, ਜਿਹੜੇ ਰਿਮਾਂ ਦੀ ਜਿਹੜੀ ਕੰਡੀਸ਼ਨ ਆ ਉਹ ਤੁਸੀਂ ਤੁਹਾਡੇ ਸਾਹਮਣੇ ਆ। ਹੁਣ ਇੱਧਰਲੇ ਪਾਸੇ ਤੋਂ ਬਾਈ ਟਰੈਕਟਰ ਧਿਆਨ ਨਾਲ ਚੈੱਕ ਕਰ ਲਓ, ਠੀਕ ਆ। ਚੰਗੀ ਤਰ੍ਹਾਂ ਵੀਡੀਓ ਬਰੀਕੀ ਨਾਲ ਬਣਾ ਦਿੰਨੇ ਆ ਤਾਂ ਕਿ ਜਿਹੜੇ ਸ਼ੌਂਕੀਆ ਬੰਦੇ ਆ, ਜਿਨ੍ਹਾਂ ਨੇ ਸ਼ੌਂਕੀਆ ਤੌਰ ਤੇ ਜਿਹੜੇ ਟਰੈਕਟਰ ਤਿਆਰ ਕਰਾਉਣਾ। ਗੇਅਰ ਇੰਜਨ ਦਾ ਬਾਪੂ ਜੀ ਕਿਵੇਂ ਆ?
ਬਿਲਕੁਲ ਓਕੇ, ਭਾਵੇਂ ਅਗਲਾ 4 ਦਿਨ ਬਾਹੇ,
ਬਿਲਕੁਲ ਓਕੇ ਆ। ਹਾਂ, 4 ਦਿਨ ਬਾਹਿਆ, ਨਾਲ ਹੀ ਬਾਪੂ ਜੀ ਦਾ ਬਾਹਣ ਆ ਇੱਥੇ ਬਾਈ, ਭਾਵੇਂ 2 ਦਿਨ ਬਾਹ ਕੇ ਲੈ ਜਾਓ। ਕਿਉਂ ਬਾਪੂ ਜੀ?
ਹਾਂ ਕੋਈ ਚੱਕਰ ਨਹੀਂ,
ਹਾਂ ਠੀਕ ਹੈ ਜੀ। ਲਓ ਜੀ, ਆ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਿਓ, ਗੇਅਰ ਇੰਜਨ ਦਾ ਓਕੇ ਆ। ਬਾਕੀ ਸ਼ੌਂਕੀਆ ਤੌਰ ਤੇ ਕਿਸੇ ਨੇ ਹੋਰ ਕਿੰਨਾ ਤਿਆਰ ਕਰਾਉਣਾ ਉਹ ਤੁਸੀਂ ਆਪ ਕਰਵਾ ਸਕਦੇ ਹੋ। ਲਓ ਜੀ, ਇੰਜਨ ਉਂਜਣ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਬਿਲਕੁਲ ਸੁੱਕਾ ਪਿਆ ਹੋਇਆ ਇੰਜਨ।
ਕਿਤੇ ਤੁਪਕਾ ਵੀ ਲੀਕ ਨਹੀਂ।
ਹਾਂ ਲਓ ਜੀ, ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ। ਬਾਪੂ ਜੀ ਮਾੜੀ ਸੈਲਫ ਮਾਰਿਓ ਜੀ, ਸੈਲਫ ਮਾਰ ਕੇ ਦਿਖਾਇਓ ਜੀ। ਲਓ ਬਾਈ, ਸੈਲਫ ਮਾਰ ਕੇ ਚੰਗੀ ਤਰ੍ਹਾਂ ਤੁਹਾਨੂੰ ਇੰਜਨ ਨਾ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ। ਸਾਰਾ ਇਹ ਟਰੈਕਟਰ ਬਿਲਕੁਲ ਵਧੀਆ ਪਿਆ ਹੋਇਆ। ਲਓ ਜੀ, ਓਕੇ ਹੈ ਜੀ ਬਿਲਕੁਲ ਬਾਈ। ਆਹ ਟਰੈਕਟਰ ਤੁਸੀਂ ਧਿਆਨ ਨਾਲ ਦੇਖ ਲਓ, ਇੰਜਨ ਉਂਜਨ ਐਨ ਜਮਾ ਓਕੇ ਆ। ਲਓ ਜੀ, ਹੁਣ ਬਾਪੂ ਜੀ ਰੇਟ ਦੀ ਜੇ ਗੱਲ ਕਰੀਏ, ਡਿਸਕਾਊਂਟ ਭਾਵੇਂ 100 ਰੁਪਿਆ ਕਰ ਦਿਓ, ਠੀਕ ਆ?
ਹਾਂਜੀ,
ਰੇਟ ਆਪਾਂ ਬਿਲਕੁਲ ਖਿੱਚ ਕੇ ਕਰਨਾ, ਕਿੰਨਾ ਕਰੋਗੇ ਜੀ ਹੁਣ?
1,85 ਲਵਾਂਗੇ।
1,85, ਠੀਕ ਹੈ ਜੀ।
ਇਹਦੇ ਚੋਂ ਛੋਟ 150 ਹੀ ਹੋਊ।
1,85 ਨਹੀਂ, ਫਿਰ ਰਾਉਂਡ ਫਿਗਰ ਦੇ ਵਿੱਚ ਹੀ ਕਰ ਦਿਓ ਜੀ, 1,80 ਕਰ ਦਿਓ ਜੀ, 1,80।
ਹਾਂ, 1,80 ਕਰ ਦੇ।
ਲੈ ਵੀ ਇਸ ਤੋਂ ਬਾਅਦ ਬਾਈ ਹੋਰ ਛੋਟ ਨਹੀਂ ਹੋਣੀ, 1,80 ਬਾਈ, ਠੀਕ ਆ? ਜੇ ਕੋਈ ਹੋਰ ਮਾਣ ਤਾਣ ਕਿਸੇ ਨੇ ਕਰਾਉਣਾ ਵੀ ਚਾਹੇ ਤਾਂ 1000 2000 ਰੁਪਇਆ ਹੋ ਜਾਊਗਾ,
ਜਿਹੜਾ ਤੇਰੀ ਇਹ ਵੀਡੀਓ ਦੇਖ ਕੇ ਆਊ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ, 2000 ਰੁਪਏ ਉਹਨੂੰ ਲਹਿਦਾ ਛੱਡ ਦੇ।
ਠੀਕ ਆ? ਠੀਕ ਹੈ ਜੀ। ਲੈ ਬਈ ਬਾਪੂ ਜੀ ਦਾ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ। ਉਸ ਤੋਂ ਪਹਿਲਾਂ ਬਾਈ ਆਹ ਜਿਹੜੇ ਹੋਰ ਸੰਦ ਰਹਿ ਗਏ, ਆਹ ਕਰਾਹੀ ਹੁਣ ਦੇਖ ਲਓ, ਬਿਲਕੁਲ ਵਧੀਆ ਹਾਲਤ ਦੇ ਵਿੱਚ ਆ ਤੇ 5000 ਰੁਪਇਆ ਬਾਪੂ ਜੀ ਵਰਗੇ ਨੇ ਇਹਦਾ ਰੇਟ ਰੱਖਿਆ ਹੋਇਆ, ਠੀਕ ਆ? ਬਿਲਕੁਲ ਵਧੀਆ ਹਾਲਤ ਦੇ ਵਿੱਚ ਆ, ਸਾਰੀ ਰੰਗ ਕੀਤੀ ਹੋਈ ਆ। ਤੇ ਜਿਹੜੇ ਆ ਬਾਈ ਬਲੇਡ ਬਲੂਟ ਆ, ਚੰਗੀ ਤਰ੍ਹਾਂ ਦੇਖ ਲਓ, ਬਲੇਡ ਬਲੂਟ ਬਿਲਕੁਲ ਵਧੀਆ ਹਾਲਤ ਦੇ ਵਿੱਚ ਆ। ਤੇ ਹੁਣ ਬਾਪੂ ਜੀ ਆ ਕਰਾਹੇ ਦਾ,
ਕਰਾਹੇ ਦਾ ਕਹਿ ਦੱਸਦੀ ਵੀ ਜਿਹੜਾ ਆਹ ਇੱਥੋਂ ਗਲਿਆ ਇਹ ਪੱਤਰਾ ਲਵਾ ਕੇ ਦੇਵਾਂਗੇ।
ਹਾਂ, ਪੱਤਰਾ ਲਵਾ ਕੇ ਦੇਣਗੇ ਬਾਈ, ਜਿਵੇਂ ਆਹ ਗਲਿਆ ਪਿਆ ਨਾ ਇੱਥੋਂ, ਇਹ ਬਿਲਕੁਲ ਰਿਪੇਅਰ ਕਰਾ ਕੇ ਬਾਪੂ ਜੀ ਦੇਣਗੇ, ਠੀਕ ਆ?
ਹਾਂ ਹਾਂ, ਫੇਰ ਦੇਵਾਂਗੇ।
ਹਾਂ, ਆ ਮਾੜਾ ਮੋਟਾ ਇੱਥੋਂ ਬਾਈ ਜ਼ਰੂਰ ਗਲਿਆ ਹੋਇਆ। ਤੇ ਬਾਪੂ ਜੀ ਹੁਣ ਇਹਦੀ ਰੇਟ ਦੀ ਗੱਲ ਕਰੀਏ ਤਾਂ 10,000 ਰੁਪਿਆ, ਮੌਕੇ ਤੇ ਕੋਈ ਮਾਨ ਤਾਨ, ਮੌਕੇ ਤੇ ਬਾਈ ਹੋਰ ਮਾਨ ਤਾਨ ਹੋ ਜਾਊਗਾ, ਮਾੜਾ ਮੋਟਾ ਹੋਊਗਾ, ਠੀਕ ਆ?
10,000 ਰੁਪਏ। ਹਾਂਜੀ, ਹੋ ਜੂਗਾ ਮਾੜਾ ਮੋਟਾ, ਮਾੜਾ ਮੋਟਾ ਹੀ।
ਇੰਨਾ ਜ਼ਿਆਦਾ ਨਹੀਂ ਹੁੰਦਾ ਵੀ ਜਿਵੇਂ ਮੰਨ ਕੇ ਚੱਲ ਵੀ ਆਪਾਂ ਕਹਿ ਦਈਏ ਵੀ 10 ਦਾ ਆਪਾਂ 5 ਹੈ।
ਵੀ ਇਹਦੇ ਚੋਂ ਆਕੇ 5000 ਘੱਟ ਹੋ ਜੂ, ਉਹ ਨਹੀਂ ਹੁੰਦਾ। ਵੀ ਜੇ ਅਗਲਾ ਆਖੇ ਵੀ 10,000 ਚੋਂ 5000 ਛੱਡ ਦਿਓ, ਉਹ ਨਹੀਂ ਹੁੰਦਾ।
ਹਾਂ ਹਾਂ, ਨਾ ਉਹ ਨਹੀਂ, 1500 ਰੁਪਿਆ ਬਾਈ ਇਹਦੇ ਵਿੱਚ ਹੋ ਜਾਊਗਾ।
1500 ਦਾ ਹੋ ਜੂ।
ਤੇ ਜਿਹੜਾ ਮੇਨ ਪਲੱਸ ਪੁਆਇੰਟ ਸੀ ਵੀ ਆ ਬਲੇਡ ਬਾਈ ਲਗਾ ਸਾਰਾ ਓਕੇ ਕਰਾ ਕੇ ਦੇਣਗੇ।
ਇਹ ਸਾਰਾ ਓਕੇ ਕਰਾ ਕੇ ਦੇਣਾ।
ਹੁਣ ਬਾਪੂ ਜੀ
ਮਸ਼ੀਨ 11 ਪੋਰੀ ਮਸ਼ੀਨ ਦੂਰੀ ਆ।
ਦੂਰੀ ਆ ਜੀ, ਹਾਂ ਆ ਵੀ ਦੂਰੀ ਆ।
ਹਾਂ,
ਪਹਿਲਾਂ ਕੰਡੀਸ਼ਨ ਚੈੱਕ ਕਰ ਲਓ, ਰੇਟ ਆਪਾਂ ਬਾਅਦ ਦੇ ਵਿੱਚ ਦੱਸ ਦਿੰਦੇ ਆ। ਬਾਪੂ ਜੀ ਐਂ ਪਤਾ ਵੀ ਕਿੰਨੇ ਸਾਲ ਹੋ ਗਏ ਬਣੀ ਨੂੰ ਜੀ?
ਇਹਨੂੰ ਬਣੀ ਨੂੰ ਹੋ ਗਏ 8 ਸਾਲ।
8 ਸਾਲ ਹੋ ਗਏ ਜੀ। ਲੈ ਵੀ ਬਿਲਕੁਲ ਨਾ ਵਧੀਆ ਹਾਲਤ ਦੇ ਵਿੱਚ ਪਈ ਹੋਈ ਆ। ਆ ਖੁਰਲੀਆਂ ਵਗੈਰਾ ਚੰਗੀ ਤਰ੍ਹਾਂ ਦੇਖ ਲਓ, ਸਾਰੀਆਂ ਰੰਗ ਕੀਤੀਆਂ ਹੋਈਆਂ। ਬਾਪੂ ਜੀ ਦਾ ਕੰਮ ਨਾ ਬਿਲਕੁਲ ਸ਼ੌਂਕੀਆ ਕੰਮ ਸੀਗਾ, ਠੀਕ ਆ? ਹੁਣ ਬੱਚੇ ਆਪਦੇ ਬਾਈ ਹੋ ਗਏ ਸੈੱਟ ਆ ਤੇ ਬਾਪੂ ਜੀ ਨੇ ਖੇਤੀ ਕਰਨੀ ਕੀ ਆ, ਹੁਣ ਸਰੀਰ ਬਜ਼ੁਰਗ ਹੋਣ ਕਰਕੇ ਬੰਦ ਕਰਤੀ ਆ। ਤੇ ਹੁਣ ਜਿਹੜੇ ਸੰਦ ਸੀਗੇ ਐਂ ਪਏ ਹੋਏ ਸੀਗੇ, ਹੁਣ ਬਾਪੂ ਜੀ ਕਹਿੰਦੇ ਵੀ ਸੇਲ ਕਰ ਦਈਏ। ਲੈ ਵੀ ਜਿਹੜੇ ਵੀ ਵੀਰ ਭਾਈ ਨੂੰ ਜ਼ਰੂਰਤਮੰਦ ਨੂੰ ਜ਼ਰੂਰਤ ਹੋਈ ਬਾਈ, ਰੇਟ ਬਾਪੂ ਜੀ ਨੇ ਬਿਲਕੁਲ ਜਿਵੇਂ ਆਪਣੇ ਜੱਟ ਜ਼ਿਮੀਂਦਾਰਾਂ ਦੇ ਹੁੰਦੇ ਆ, ਇੱਕ ਤਾਂ ਸੇਲ ਪਰਚੇਜ ਦਾ ਕੰਮ ਹੁੰਦਾ, ਉਹ ਕੰਮ ਨਹੀਂ ਹੈਗਾ। ਜਿਹੜੇ ਜੱਟ ਜ਼ਿਮੀਂਦਾਰਾਂ ਦੇ ਜਿਵੇਂ ਹੁੰਦੇ ਆ ਉਹਨਾਂ ਕੁ ਰੇਟ ਮੰਗਿਆ ਹੋਇਆ ਤੇ ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ। ਬਾਪੂ ਜੀ ਹੁਣ ਇਹਦਾ ਰੇਟ ਦੀ ਗੱਲ ਦੱਸੋ ਜੀ।
20,000 ਰੁਪਏ।
20,000 ਰੁਪਇਆ ਜੀ, ਠੀਕ ਹੈ ਜੀ। ਲਓ ਬਾਈ ਚੰਗੀ ਤਰ੍ਹਾਂ ਤੁਹਾਨੂੰ ਦਿਖਾਤੀ ਆ। ਆਹ ਬਾਈ ਖੁਰਪੀਆਂ ਖੁਰਪੀਆਂ ਚੰਗੀ ਤਰ੍ਹਾਂ ਦੇਖ ਲਓ ਬਾਈ, ਬਿਲਕੁਲ ਬਾਈ ਨਵੀਆਂ ਖੁਰਪੀਆਂ, ਠੀਕ ਆ, ਬਿਲਕੁਲ ਨਵੀਆਂ ਖੁਰਪੀਆਂ, ਕਿਤੇ ਵੀ ਟਿਪ ਟੌਪ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, ਸਾਰੀ ਇਹ ਓਕੇ ਆ, ਠੀਕ ਆ।
ਓਕੇ ਹੈ।
ਸਾਰੇ ਕਿਤੇ ਰੰਗ ਵੱਜਿਆ ਹੋਇਆ, ਸਾਰੀ ਵਧੀਆ ਹਾਲਤ ਦੇ ਵਿੱਚ ਆ, ਭੌਣੀਆਂ ਭੂਣੀਆਂ ਬਿਲਕੁਲ ਠੀਕ ਆਗਾ, ਠੀਕ ਆ। ਇਧਰੋਂ ਆ ਚੈਣਾ ਚੂਣਾ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਮਾੜਾ ਜਿਹਾ ਤੇਲ ਤੂਲ ਲਾ ਕੇ ਐਂ ਜਮਾ ਓਕੇ ਹੋ ਜਾਣਗੀਆਂ। ਹੁਣ ਹਲ ਆ ਗਏ।
ਹਾਂਜੀ।
ਬਾਪੂ ਜੀ, ਇਹਨਾਂ ਬਾਰੇ ਦੱਸੋ ਜੀ।
11 ਹਲ ਨੇ ਇਹ, ਮਾਨਸਾ ਦੇ ਬਣੇ ਆ, ਨਛੱਤਰ ਹੋਰਿਆਂ ਦੇ।
ਠੀਕ ਹੈ, ਠੀਕ ਹੈ ਜੀ।
ਤੇ 21,000 ਰੁਪਇਆ ਰੇਟ ਹੈ ਇਹਦਾ।
21,000 ਰੁਪਿਆ।
ਹਾਂ,
ਬਾਈ ਖੁਰਪੀਆਂ ਖੁਰਪੀਆਂ ਚੰਗੀ ਤਰ੍ਹਾਂ ਚੈੱਕ ਕਰ ਦੇਣੋ, ਜਿਵੇਂ ਆਹ ਟੁੱਟੀਆਂ ਵਗੈਰਾ ਹੈਗੀਆਂ ਨਾ, ਇਹ ਇੱਕ ਦੋ ਚੇਂਜ ਹੋ ਜਾਣਗੀਆਂ, ਬਿਲਕੁਲ ਨਵੀਆਂ ਪਾ ਕੇ ਦੇਣਗੇ ਸਾਰਾ ਕੁਝ, ਠੀਕ ਆ, ਸਾਰਾ ਕੁਝ ਨਵੀਆਂ ਪਾ ਕੇ ਦੇਣਗੇ।
ਇਹ ਤਾਂ ਪਈਆਂ ਬਦਲ ਦਿਆਂਗੇ ਪਈਆਂ ਪਾ ਕੇ ਦਿਆਂ। ਇੱਕੋ ਹੀ ਟੁੱਟੀ ਹੈ, ਉਹ ਪਾ ਕੇ
ਹਾਂ, ਇੱਕੋ ਹੀ ਟੁੱਟੀ ਹੋਈ ਆ, ਬਾਕੀ ਜਿਹੜੀਆਂ ਸਾਰੀਆਂ ਵਧੀਆ ਹੈਗੀਆਂ। 21,000 ਰੁਪਿਆ ਬਾਈ ਰੇਟ ਆ, ਬਾਕੀ ਮੌਕੇ ਤੇ 1500 ਰੁਪਿਆ ਹੋਰ ਮਾਨਤਾਨ ਹੋ ਜਾਊਗਾ, ਠੀਕ ਆ।
ਮਾਨਤਾਨ ਹੋ ਜੂ, ਹੋ ਜੂਗਾ।
ਤੇ 11 ਹਲ ਆ ਗਏ। ਤੇ ਬਾਪੂ ਜੀ, ਇਹਦਾ ਐਂ ਤਾਂ ਨਹੀਂ ਪਤਾ ਵੀ ਇਹ ਕਿੰਨੇ ਕੁਆਂਟਲ ਦੇ ਆ?
ਇਹ 2 ਕੁਆਟਲ 10 ਕਿਲੋ ਦੇ ਆ।
2 ਕੁਆਂਟਲ 10 ਕਿਲੋ ਦੇ, ਠੀਕ ਹੈ ਜੀ।
ਹਾਂ,
ਰੰਗ ਰੁੰਗ ਬਾਈ ਕੀਤਾ ਹੋਇਆ, ਜਾ ਕੇ ਭਾਵੇਂ ਟਰੈਕਟਰ ਮਗਰ ਐਂ ਪਾ ਲਿਓ।
ਹੁਣੀ ਪਾ ਰਹੇ ਭਾਵੇਂ ਇੱਥੇ ਹੀ ਅਗਲਾ।
ਹਾਂ, ਇੱਥੇ ਬਾਹਣ ਹੈਗਾ, ਭਾਵੇਂ ਇੱਥੇ ਵੀ ਵਾਹ ਕੇ ਲੈ ਕੇ ਜਾ ਸਕਦੇ ਜਦੋਂ ਟਰੈਕਟਰ ਲੈਣ ਆਏ। ਤੇ ਹੁਣ ਬਾਈ ਜੀ ਟਰਾਲੀ 12 ਫੁੱਟ ਲੰਮੀ ਆ, 2.5 ਫੁੱਟ ਉੱਚੀ ਆ ਤੇ 6 ਫੁੱਟ ਬਾਈ ਜਿਹੜੀ ਟਰਾਲੀ ਆ ਉਹ ਚੌੜੀ ਆ।
ਹਾਂ ਹਾਂ, 12 2.5 ਛੇ।
ਕਿਉਂ ਬਾਪੂ ਜੀ? ਤੇ ਹਾਂ, ਤੇ ਬਾਈ ਹੁਣ ਟਰਾਲੀ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ। ਤੇ ਪਹਿਲਾਂ ਤਾਂ ਆਹ ਟਾਇਰਾਂ ਤੇ ਮਾਰ ਦਿੰਦੇ ਆ, ਟਾਇਰ ਬਿਲਕੁਲ ਵਧੀਆ ਹਾਲਤ ਦੇ ਵਿੱਚ ਪਏ ਹੋਏ ਆ। ਆਹ ਰਿਮ ਰੂਮ ਤੁਸੀਂ ਆਪ ਹੀ ਦੇਖ ਲਓ ਵੀ ਬਾਈ ਕਿੰਨੀ ਮਜ਼ਬੂਤੀ ਦੇ ਵਿੱਚ ਆ। ਕਿਉਂ ਬਾਪੂ ਜੀ?
ਹਾਂ, ਵੱਡਾ ਹਿੱਸਾ ਲੱਗਿਆ ਹੋਇਆ।
ਵੱਡਾ ਹਿੱਸਾ ਲੱਗਿਆ ਹੋਇਆ। ਤੇ ਬਾਪੂ ਜੀ, ਇਹਦਾ ਰੇਟ ਰੂਟ ਕਿੰਨਾ ਰੱਖਿਆ ਹੋਇਆ ਜੀ?
75,000 ਰੁਪਇਆ ਰੇਟ ਆ।
75,000 ਰੁਪਇਆ ਟਰਾਲੀ ਦਾ।
ਹਾਂਜੀ,
ਲਓ ਜੀ, ਬੈਕ ਸਾਈਡ ਤੋਂ ਵੀ ਬਾਈ ਚੰਗੀ ਤਰ੍ਹਾਂ ਦਿਖਾ ਦਿੰਨੇ ਆ, ਹੁਣ ਦਿਖਾਉਣੇ ਆ ਪਰਲੀ ਸਾਈਡ ਤੋਂ। ਬਿਲਕੁਲ ਜੈਨੂਅਨ ਬਾਈ ਰੇਟ ਆ। ਜੇਕਰ ਕੋਈ ਬੰਦਾ ਫੋਨ ਕਰਕੇ ਆਉਂਦਾ ਜਾਂ ਇੱਥੇ ਵੀ ਆਉਂਦਾ, ਜਿੱਥੇ ਬਾਪੂ ਜੀ ਵਰਗਿਆਂ ਦਾ ਜਿਹੜਾ ਨੰਬਰ ਆਪਾਂ ਸ਼ੇਅਰ ਕਰ ਦਿਆਂਗੇ, ਮਾਣ ਤਾਣ ਆਇਆਂ ਦਾ ਜ਼ਰੂਰ ਰੱਖਿਆ ਜਾਊਗਾ। ਕੋਈ ਵੀ ਜਿਹੜਾ ਬੰਦਾ ਆਇਆ ਉਹਨੂੰ ਬਾਪੂ ਜੀ ਆਪਾਂ ਖਾਲੀ ਨਹੀਂ ਮੁੜਨ ਦੇਣਾ, ਠੀਕ ਹੈ ਜੀ, ਖਾਲੀ ਨਹੀਂ ਮੁੜਨ ਦੇਣਾ, ਕਿਉਂਕਿ 1000 2000 ਰੁਪਿਆ ਕੋਈ ਕੁਛ ਨਹੀਂ ਹੁੰਦਾ, ਹਨਾ।
ਠੀਕ ਹੈ। ਕੋਈ ਕੁਛ ਨਹੀਂ ਫਰਕ ਪੈਂਦਾ, ਕੋਈ।
ਤੇ ਲੈ ਵੀ ਟਰਾਲੀ ਆਪਾਂ ਅੱਗੇ ਪਿੱਛੇ ਤੋਂ ਸਾਰਾ ਕੁਝ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾਤਾ। ਬਾਪੂ ਜੀ, ਰੇਟ ਆਪਾਂ ਇਹਦਾ ਦੱਸਤਾ ਹਨਾ, ਰੇਟ ਇਹਦਾ ਦੱਸਤਾ।
ਹਾਂਜੀ,
ਨੰਬਰ ਹੁਣ ਬਾਪੂ ਜੀ ਬੋਲ ਦਿੰਦੇ ਆ, ਜਿਹੜੇ ਵੀ ਲੋੜਵੰਦ ਵੀਰ ਭਾਈ ਨੂੰ ਜ਼ਰੂਰਤ ਹੋਈ, ਠੀਕ ਆ, ਬਾਪੂ ਜੀ ਵਰਗਿਆਂ ਨਾਲ ਜਿਹੜਾ ਕੰਟੈਕਟ ਜ਼ਰੂਰ ਕਰਿਓ। ਬਾਪੂ ਜੀ ਨੰਬਰ ਬੋਲਿਓ ਜੀ।
8288897656।
ਠੀਕ ਹੈ ਜੀ। ਬਾਪੂ ਜੀ ਆਪਣਾ ਸ਼ੁਭ ਨਾਮ ਆ?
ਜੋਗਿੰਦਰ ਸਿੰਘ, ਨੰਗਲ ਕਲਾਂ।
ਜੋਗਿੰਦਰ ਸਿੰਘ, ਨੰਗਲ ਕਲਾਂ। ਬਾਈ ਬਾਪੂ ਜੀ ਦਾ ਸ਼ੌਂਕੀਆ ਕੰਮ ਆ, ਹੁਣ ਬਜ਼ੁਰਗ ਹੋਣ ਕਰਕੇ ਜਿਹੜੇ ਸਾਰੇ ਸੰਦ ਆ ਉਹ ਸੇਲ ਕਰਨੇ ਆ। ਜ਼ਿਆਦਾ ਲੋਡ ਤੇ ਨਹੀਂ ਚਲਾਇਆ ਟਰੈਕਟਰ, ਹਨਾ, ਜ਼ਿਆਦਾ ਲੋਡ ਤੇ ਨਹੀਂ ਚਲਾਇਆ।
ਕਰਾਹ ਤੇ ਨਹੀਂ ਚਲਾਇਆ, ਟਰਾਲੇ ਤੇ ਨਹੀਂ ਚਲਾਇਆ।
ਤੇ ਪਹਿਲੇ ਨਾਂ ਹੀ ਆ ਬਾਈ ਇਹ?
ਹਾਂ।
ਠੀਕ ਆ, ਟਰੈਕਟਰ ਪਹਿਲੇ ਨਾਂ, ਕਾਗਜ਼ ਪੱਤਰ ਸਾਰਾ ਕੁਝ ਓਕੇ ਮਿਲੂ।
ਵੀ ਓਰੀਜਨਲ ਕਾਪੀ ਨਾਲ ਦੀ ਆ।
ਹਾਂ, ਤੇ ਬਾਈ ਜਿਹੜੇ ਵੀ ਵੀਰ ਭਾਈ ਨੇ ਟਰੈਕਟਰ ਲੈਣਾ ਹੋਇਆ, ਬਾਪੂ ਜੀ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂ।
ਧੰਨਵਾਦ ਬਾਈ।